ਸੰਤਾਂ ਦੀ ਤਸਵੀਰ ਦੀ ਹੋਈ ਬੇਅਦਬੀ ਤੋਂ ਬਾਅਦ ਮਾਹੌਲ ਲਗਾਤਾਰ ਭਖਦਾ ਜਾ ਰਿਹਾ ਹੈ। ਜਿੱਥੇ ਸਿੱਖ ਕੌਮ ਦੇ ਵਿੱਚ ਇਸ ਨੂੰ ਲੈ ਕੇ ਗੁੱਸਾ ਪਾਇਆ ਜਾ ਰਿਹਾ ਹੈ, ਉੱਥੇ ਦਲ ਖਾਲਸਾ ਦੇ ਕਾਰਜਕਾਰੀ ਪ੍ਰਧਾਨ ਪਰਮਜੀਤ ਸਿੰਘ ਮੰਡ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੇ ਖਾਲਸਾਈ ਝੰਡੇ ਉਤਾਰਨ ਵਾਲਿਆਂ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਸੰਘਰਸ਼ ਨੂੰ ਤੇਜ਼ ਕਰਾਂਗੇ। ਉਹਨਾਂ ਨੇ ਕਿਹਾ ਕਿ ਇਸ ਦੌਰਾਨ ਹਿਮਾਚਲ ਪੁਲਿਸ ਦੇ ਵੱਲੋਂ ਸਿੱਖ ਨੌਜਵਾਨਾਂ ਤੇ ਦਰਜ ਕੇਸ ਰੱਦ ਕਰਨ ਦੀ ਮੰਗ ਕੀਤੀ ਹੈ। ਦਲ ਖਾਲਸਾ ਨੇ ਹਿਮਾਚਲ ਦੇ ਵਿੱਚ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਝੰਡੇ ਉਤਾਰਨ ਦੇ ਮਾਮਲੇ ਲਈ ਉਥੋਂ ਦੇ ਹੋਟਲ ਮਾਲਕ ਅਮਨ ਸੂਦ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਨੇ ਅੱਜ ਇੱਥੇ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਦਿਨੀ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਤੇ ਨਿਸ਼ਾਨ ਸਾਹਿਬ ਜਬਰੀ ਉਤਰਾਏ ਜਾਣ ਤੇ ਪੁਲਿਸ ਦੇ ਵੱਲੋਂ ਇਹਨਾਂ ਵਾਹਨਾਂ ਦੇ ਚਲਾਨ ਕੱਟੇ ਗਏ। ਦੋਵਾਂ ਸੂਬਿਆਂ ਦੇ ਵਿੱਚ ਲਗਾਤਾਰ ਤਣਾਅਪੂਰਨ ਮਾਹੌਲ ਬਣਦਾ ਜਾ ਰਿਹਾ ਹੈ। ਇਸ ਘਟਨਾ ਮਗਰੋਂ ਦਲ ਖਾਲਸਾ ਤੇ ਸਿੱਖ ਯੂਥ ਆਫ ਪੰਜਾਬ ਦੇ ਵੱਲੋਂ ਹਿਮਾਚਲ ਦੀਆਂ ਬੱਸਾਂ ਤੇ ਹੋਰ ਵਾਹਨਾਂ ਤੇ ਸੰਤ ਜਰਨੈਲ ਸਿੰਘ ਦੀਆਂ ਤਸਵੀਰਾਂ ਲਗਾਈਆਂ ਗਈਆਂ। ਉਧਰ ਪੰਜਾਬ ਸਰਕਾਰ ਦੇ ਵੱਲੋਂ ਹਿਮਾਚਲ ਦੀਆਂ ਬੱਸਾਂ ਨੂੰ ਸੁਰੱਖਿਅਤ ਦੇਣ ਬਾਰੇ ਦਲ ਖਾਲਸਾ ਨੇ ਕਿਹਾ ਹੈ ਕਿ ਉਹ ਆਸ ਕਰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਹਿਮਾਚਲ ਦੇ ਵਿੱਚ ਸਿੱਖ ਸ਼ਰਧਾਲੂਆਂ ਤੇ ਸਿੱਖਾਂ ਦੇ ਧਾਰਮਿਕ ਝੰਡਿਆਂ ਦੀ ਸੁਰੱਖਿਆ ਯਕੀਨੀ ਬਣਾਉਣ ਅਤੇ ਹਿਮਾਚਲ ਦੇ ਸੀਐਮ ਅੱਗੇ ਇਹ ਮੁੱਦਾ ਚੁੱਕਣਗੇ। ਖਰੜ ਦੇ ਵਿੱਚ ਵੀ ਹਿਮਾਚਲ ਦੀ ਬੱਸ ਤੇ ਹਮਲੇ ਬਾਰੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਬੱਸ ਤੇ ਹਮਲਾ ਹੋਇਆ, ਉਸ ਦੇ ਵਿੱਚ ਸ਼ਰਾਰਤੀ ਤੱਤ ਹੋ ਸਕਦੇ ਨੇ ਅਤੇ ਸਰਕਾਰਾਂ ਨੂੰ ਸਮਾਂ ਰਹਿੰਦਿਆਂ ਸਥਿਤੀ ਸੰਭਾਲਣੀ ਚਾਹੀਦੀ ਹੈ।
ਉੱਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲੁਹਾਏ ਜਾਂਦੇ ਨੇ ਗੁੰਡਾਗਰਦੀ ਕਰਕੇ, ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ। ਔਰ ਫਿਰ ਇਹ ਤੋਹਮਤਾਂ ਨਾਲ ਦੀ ਨਾਲ, ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ, ਨਾਲ ਦੀ ਨਾਲ ਇਹ ਤੋਹਮਤਾਂ ਲਾਈਆਂ ਜਾਂਦੀਆਂ ਵੀ ਪੰਜਾਬ ਦੇ ਨੌਜਵਾਨ ਇੱਧਰ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ, ਇਹ ਆਹ ਕਰਦੇ ਨੇ, ਉਹ ਕਰਦੇ ਨੇ। ਹੋਰ ਤੇ ਇਹ ਸੌ ਝੂਠ ਮਾਰ ਲੈਣ ਤੇ ਅਸੀਂ ਮੰਨ ਲਈਏ, ਪਰ ਨਸ਼ੇ ਵਾਲੀ ਗੱਲ ਨੂੰ ਸਵੀਕਾਰ ਕਰਨਾ ਸਾਡੇ ਵਾਸਤੇ ਇੱਕ ਹਿਸਾਬ ਨਾਲ ਜ਼ਹਿਰ ਖਾਣ ਬਰਾਬਰ ਆ, ਕਿਉਂਕਿ ਸਾਨੂੰ ਆਪਣੇ ਨੌਜਵਾਨਾਂ ਤੇ ਘੱਟੋ ਘੱਟ ਉਹਨਾਂ ਤੇ ਸੌ ਫੀਸਦੀ ਯਕੀਨ ਆ, ਭਾਵੇਂ ਸਿਰੋਂ ਮੋਨੇ ਨੇ, ਭਾਵੇਂ ਪਤਿਤ ਨੇ ਤੇ ਭਾਵੇਂ ਕੁਝ ਹੋ ਰਿਹਾ, ਪਰ ਸਾਡੇ ਨੌਜਵਾਨਾਂ ਦੇ ਵਿੱਚ ਇਹ ਗੱਲ ਹੈ ਕਿ ਗੁਰੂ ਦਾ ਅਦਬ ਪੂਰਾ ਆ ਤੇ ਜਦੋਂ ਗੁਰੂ ਘਰ ਜਾਂਦੇ ਨੇ ਤੇ ਨਸ਼ਾ ਕਰਕੇ ਨਹੀਂ ਜਾਂਦੇ। ਇਹ ਹੋ ਜਾਏਗੀ ਜੇ ਤੁਹਾਨੂੰ ਸੰਤਾਂ ਦੇ ਝੰਡੇ ਤੋਂ ਤਕਲੀਫ ਆ ਹਿਮਾਚਲੀਆਂ ਨੂੰ, ਤੇ ਤੁਸੀਂ ਕਹਿੰਦੇ ਹੋ ਵੀ ਸੰਤਾਂ ਦਾ ਝੰਡਾ ਸਾਨੂੰ ਚੁੱਭਦਾ ਆ, ਜਿੰਨਾ ਤੁਹਾਨੂੰ ਸੰਤਾਂ ਦਾ ਝੰਡਾ ਚੁੱਭਦਾ, ਸ਼ਾਇਦ ਇਹਦੋਂ ਜ਼ਿਆਦਾ ਸਾਨੂੰ ਤੁਹਾਡੀਆਂ ਗੱਡੀਆਂ ਤੇ ਲੱਗਾ ਤਿਰੰਗਾ ਚੁੱਭਦਾ ਹੈ, ਪਰ ਅਸੀਂ ਕਦੇ ਲਾਹਿਆ ਤਾਂ ਨਹੀਂ ਨਾ ਤੁਹਾਡਾ। ਜਿਸ ਤਿਰੰਗੇ ਦੀ ਆੜ ਹੇਠ ਸਾਡੇ ਦਰਬਾਰ ਸਾਹਿਬ ਤੇ ਹਮਲਾ ਆਇਆ, ਤੁਸੀਂ ਇਹ ਸੋਚੋ ਸਾਨੂੰ ਉਹ ਕਿੰਨਾ ਚੁੱਭਦਾ ਹੋਊਗਾ, ਪਰ ਅਸੀਂ ਜ਼ਬਰਦਸਤੀ ਕਿਸੇ ਦਾ ਲਾਹਿਆ ਨਹੀਂ। ਤੁਸੀਂ ਆਪਣੇ ਮੁਲਕ ਦੀ ਦੇਸ਼ ਭਗਤੀ ਕਰਨੀ ਹੈ, ਕਰੋ, ਕੌਣ ਮਨਾ ਕਰਦਾ ਤੁਹਾਨੂੰ? ਪਰ ਜਿਹਦੇ ਉੱਤੇ ਸਾਡੀ ਆਸਥਾ ਹੈ, ਤੁਸੀਂ ਸਾਨੂੰ ਜੇ ਧੱਕੇ ਦੇ ਨਾਲ ਉਹਨਾਂ ਦੀ ਬੇਅਦਬੀ ਕਰੋਗੇ, ਉਹਨਾਂ ਦਾ ਨਿਰਾਦਰ ਕਰੋਗੇ, ਤੇ ਫਿਰ ਵਾਪਸੀ ਜਵਾਬ ਲੈਣ ਲਈ ਤਿਆਰ ਰਹਿਣਾ ਚਾਹੀਦਾ। ਔਰ ਇਸੇ ਜਵਾਬ ਦੇ ਤਹਿਤ ਹੀ ਪਰਸੋਂ ਦਲ ਖਾਲਸਾ ਵੱਲੋਂ ਇੱਕ ਕਦਮ ਚੁੱਕਿਆ ਗਿਆ ਸੀ ਕਿ ਜੇ ਹਿਮਾਚਲ ਦੇ ਵਿੱਚ ਸੰਤਾਂ ਦੀ ਫੋਟੋ ਨੂੰ ਲੈ ਕੇ ਜਾਣਾ ਬੈਨ ਆ, ਤਾਂ ਤੁਸੀਂ ਉੱਥੇ ਸਾਡੇ ਬੰਦਿਆਂ ਨੂੰ ਉਹਨਾਂ ਦਾ ਝੰਡਾ ਲੈ ਕੇ ਨਹੀਂ ਜਾਣ ਦੇਣਾ, ਤੇ ਫਿਰ ਹਿਮਾਚਲ ਚੋਂ ਵੜਨ ਲੱਗਿਆਂ ਤੁਹਾਨੂੰ ਇਹ ਕੰਪਲਸਰੀ ਕਰਨਾ ਪਏਗਾ, ਕਿਉਂਕਿ ਅਸੀਂ ਪੰਜਾਬ ਦੇ ਲੋਕ ਸੰਤਾਂ ਨੂੰ ਸੰਤ ਵਾਂਗੂ ਵੇਖਦੇ ਹਾਂ, ਪੂਜਦੇ ਹਾਂ, ਉਹਨਾਂ ਸਾਡੇ ਹੱਕਾਂ ਦੀ ਰਾਖੀ ਕੀਤੀ ਆ, ਉਹਦੇ ਲਈ ਲੜੇ ਨੇ, ਸ਼ਹੀਦ ਹੋਏ ਨੇ। ਤੇ ਫਿਰ ਜੇ ਤੁਹਾਡੇ ਉਧਰ ਬੈਨ ਆ ਤੇ ਫਿਰ ਇੱਧਰ ਤੁਹਾਨੂੰ ਲਾ ਕੇ ਆਉਣਾ ਪਏਗਾ। ਇਹ ਮੈਸੇਜ ਦੇਣ ਦੇ ਲਈ ਅਸੀਂ ਹਿਮਾਚਲ ਰੋਡਵੇਜ ਦੀਆਂ ਜਿਹੜੀਆਂ ਬੱਸਾਂ ਸੀ ਜਾਂ ਉਹਨਾਂ ਦੇ ਜਿਹੜੇ ਪ੍ਰਾਈਵੇਟ ਵਹੀਕਲ ਸੀ ਉਹਨਾਂ ਦੇ ਉੱਤੇ ਲਾਇਆ, ਪਰ ਅਸੀਂ ਕਿਸੇ ਨਾਲ ਭੰਨ ਤੋੜ ਨਹੀਂ ਕੀਤੀ। ਉੱਥੇ ਵੀ ਅਸੀਂ ਸਿਰਫ ਲਾਈ ਆ ਫੋਟੋ ਦੱਸਣ ਦੇ ਲਈ ਵੀ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਸੰਤਾਂ ਨੂੰ, ਪਰ ਕਿਸੇ ਦੇ ਗੱਡੀ ਦੇ ਵਿੱਚ ਲੱਗੇ ਤਿਰੰਗੇ ਨੂੰ ਲਾਹ ਕੇ ਪੈਰਾਂ 'ਚ ਨਹੀਂ ਰੋਲਿਆ, ਜਿਹੜਾ ਕਿ ਹਿਮਾਚਲ 'ਚ ਹੋ ਰਿਹਾ। ਸੋ ਜੇ ਉੱਥੇ ਤੱਕ ਮਜਬੂਰ ਕੀਤਾ ਜਾਏਗਾ ਸਾਡੇ ਲੋਕਾਂ ਨੂੰ, ਤੇ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ, ਹਿਮਾਚਲ ਦੇ ਨੂੰ ਵੀ ਔਰ ਪੰਜਾਬ ਦੇ ਨੂੰ ਵੀ, ਵੀ ਜੇ ਉਹੋ ਜਿਹੇ ਬੰਦੇ ਜਿਹੜੇ ਉਹ ਸ਼ੁਰੂ ਕੀਤੀ ਸੀ ਗੱਲ, ਕੀ ਨਾਂ ਇਹਦਾ, ਅਮਨ ਸੂਦ ਵਰਗੇ ਬੰਦੇ, ਜੇ ਉਹੋ ਜਿਹੇ ਬੰਦਿਆਂ ਨੂੰ ਤੁਸੀਂ ਸਮਾਂ ਰਹਿੰਦੇ ਨੱਥ ਨਹੀਂ ਪਾਓਗੇ ਤੇ ਫਿਰ ਇਹ ਲੜਾਈ ਵੱਡੀ ਹੁੰਦੀ ਜਾਏਗੀ। ਤੇ ਜਦੋਂ ਲੜਾਈ ਵੱਡੀ ਹੋਏਗੀ ਨਾ, ਫਿਰ ਫਾਉਲ ਪਲੇ ਹੋਏਗਾ ਇਹਦੇ 'ਚ, ਕੋਈ ਤੀਸਰਾ ਇਹਦੇ ਵਿੱਚ ਆ ਕੇ ਆਪਣੇ ਮੁਤਾਬਕ ਸ਼ਰਾਰਤ ਵੀ ਕਰੇਗਾ। ਔਰ ਇਹੋ ਜਿਹੀ ਇੱਕ ਘਟਨਾ ਖਰੜ ਵਾਪਰੀ, ਫਿਰ ਇਹ ਹੁੰਦਾ ਆ, ਇਹ ਜੰਗਾਂ 'ਚ ਫਿਰ ਐਵੇਂ ਹੀ ਹੋਏਗਾ। ਅਸੀਂ ਜੋ ਕੀਤਾ ਸੀ, ਅਸੀਂ ਆਪਣਾ ਚਿਹਰਾ ਵਿਖਾਲ ਕੇ ਕੀਤਾ, ਕੈਮਰੇ ਤੇ ਅਨਾਉਂਸ ਕਰਕੇ ਕੀਤਾ, ਕਿਉਂ ਕਰਨ ਜਾ ਰਹੇ ਉਹਦੇ ਲਈ ਕੀਤਾ, ਸਾਰਾ ਕੁਝ ਦੱਸ ਕੇ ਸਾਰੀ ਦੁਨੀਆ ਦੇ ਸਾਹਮਣੇ ਕੀਤਾ। ਪਰ ਜਿਹੜੀ ਖਰੜ ਘਟਨਾ ਵਾਪਰੀ ਆ, ਉਹਦਾ ਸੱਚ ਅਜੇ ਤੱਕ ਸਾਹਮਣੇ ਨਹੀਂਗਾ। ਬੰਦੇ ਆਏ ਨੇ ਮੂੰਹ ਲੁਕਾ ਕੇ, ਨੰਬਰ ਪਲੇਟਾਂ ਲੁਕਾ ਕੇ, ਬੱਸ ਦੇ ਸ਼ੀਸ਼ੇ ਭੰਨ ਕੇ ਚਲੇ ਗਏ ਨੇ। ਸੋ ਇਹ ਫਾਉਲ ਪਲੇ ਆ, ਹੋ ਸਕਦਾ ਤੇ ਜਿਹੜਾ ਫਾਉਲ ਹੁੰਦਾ ਹੈ ਉਹ ਕਈ ਵਾਰੀ ਸਾਡੇ ਵਾਲੇ ਪਾਸੇ ਵੀ ਹੋ ਸਕਦਾ ਤੇ ਦੂਸਰੇ ਪਾਸੇ ਵੀ ਹੋ ਸਕਦਾ। ਸੋ ਇਹਦੇ ਵਿੱਚ ਇਹ ਕਮੈਂਟ ਕਰਨਾ ਕਿ ਪਤਾ ਨਹੀਂ ਇਹ ਕਿਹਨੇ ਕੀਤਾ, ਇਹੀ ਬਿਲਕੁਲ ਸਹੀ ਆ। ਹੋ ਸਕਦਾ ਜੇ ਪਹਾੜੀ ਰਾਜੇ ਦੇ ਵਾਰਸਾਂ ਨੇ ਫੇਰ ਸਾਡੇ ਨਾਲ ਜੰਗ ਯੁੱਧ ਲੜਨੇ ਨੇ ਤੇ ਉਹਦੇ ਵਿੱਚ ਸਰਕਾਰਾਂ ਨੂੰ ਸੱਦੇ ਦੇ ਕੇ ਸਾਡੇ ਖਿਲਾਫ ਲਿਆਉਣਾ ਆ, ਤੇ ਇਹ ਯਾਦ ਰੱਖਣ, ਜੇ ਤੁਹਾਡੇ ਅੰਦਰੋਂ ਪਹਾੜੀ ਰਾਜਿਆਂ ਦੀ ਰੂਹ ਨਹੀਂ ਗਈ ਤੇ ਸਾਡੇ ਅੰਦਰੋਂ ਵੀ ਗੁਰੂ ਗੋਬਿੰਦ ਸਿੰਘ ਦੀ ਨਹੀਂ ਗਈ। ਤੇ ਜਿਹੜੀਆਂ ਬੱਸਾਂ ਦਾ ਰੂਟ ਕੈਂਸਲ ਕੀਤੇ ਗਏ ਨੇ, ਹੁਣ ਸਸਪੈਂਡ ਕੀਤੇ ਗਏ ਨੇ, ਉਹਦੇ ਵਿੱਚ ਜਿਹੜੀ ਹੁਣ ਲੇਟੈਸਟ ਅਪਡੇਟ ਆਈ ਆ ਉਹ ਇਹ ਆਈ ਆ ਕਿ ਹਿਮਾਚਲ ਦੇ ਸੀਐਮ ਨੇ ਪੰਜਾਬ ਦੇ ਸੀਐਮ ਦੇ ਨਾਲ ਗੱਲਬਾਤ ਕੀਤੀ ਤੇ ਪੰਜਾਬ ਦੇ ਸੀਐਮ ਸਾਹਿਬ ਨੇ ਇਹ ਕਿਹਾ ਵੀ ਅਸੀਂ ਤੁਹਾਡੀਆਂ ਬੱਸਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਇਹਨਾਂ ਦਾ ਧਿਆਨ ਰੱਖਿਆ ਜਾਏਗਾ। ਤੇ ਇੱਕ ਸਵਾਲ ਭਗਵੰਤ ਮਾਨ ਸਾਹਿਬ ਤੇ ਵੀ ਹੈ ਵੀ ਕੀ ਬਰਾਬਰ ਤੇ ਇਸ ਗੱਲ ਦੀ ਜ਼ਿੰਮੇਵਾਰੀ ਵੀ ਲਈ ਆ ਹਿਮਾਚਲ ਦੇ ਕੋਲੋਂ ਵੀ ਜਿਹੜੇ ਸਾਡੇ ਨੌਜਵਾਨ ਇੱਧਰੋਂ ਸਾਡੇ ਨਿਸ਼ਾਨ ਲਾ ਕੇ ਜਾ ਰਹੇ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਏਗਾ? ਜੇ ਤਾਂ ਬਰਾਬਰ ਤੇ ਲਈ ਆ ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜੇ ਉਹ ਇਹ ਕੰਮ ਕਰਨਗੇ ਨਹੀਂ ਤੇ ਅਸੀਂ ਇਹ ਕੰਮ ਕਦੀ ਕਰਦੇ ਵੀ ਨਹੀਂ। ਇਹ ਤੇ ਉਹ ਕਰਦੇ ਨੇ ਪਹਿਲਾਂ ਹਿਮਾਚਲ ਵਾਲੇ ਸ਼ਰਾਰਤ ਤੇ ਫਿਰ ਸਾਡੇ ਵੱਲੋਂ ਅੱਗੇ ਜਵਾਬ ਆਉਂਦਾ ਹੈ।
ਸੋ ਗੱਲਾਂ ਨੂੰ ਸਿਰਫ ਇਸ ਗੱਲ ਤੱਕ ਸੀਮਤ ਰੱਖਣਾ ਵੀ ਨਹੀਂ ਜੀ ਇੱਕ ਬੰਦੇ ਦੀ ਫੋਟੋ ਲਾ ਕੇ ਚਲੇ ਗਏ, ਉਹਦੇ ਨਾਲ ਪੂਰਾ ਮਸਲਾ ਸਮਝ ਨਹੀਂ ਆਏਗਾ ਸਾਡੇ ਲੋਕਾਂ ਨੂੰ ਵੀ ਅਸੀਂ ਕਿਉਂ ਲਾਉਂਦੇ ਆ ਤੇ ਕਿਉਂ ਜਾਂਦੇ ਆ, ਕਿਉਂਕਿ ਸਾਡੇ ਬੰਦੇ ਵੀ ਕਹਿ ਦਿੰਦੇ ਯਾਰ ਫਿਰ ਤੁਸੀਂ ਲਾ ਕੇ ਜ਼ਰੂਰੀ ਜਾਣੀ ਆ, ਤੁਸੀਂ ਉੱਦਾਂ ਚਲੇ ਜਾਓ। ਗੱਲ ਝੰਡੇ ਦੀ ਨਹੀਂ ਗੀ, ਗੱਲ ਉਸ ਝੰਡੇ ਦੇ ਮਗਰ ਪਏ ਇਤਿਹਾਸ ਦੀ, ਭਾਵਨਾ ਦੀ ਆ, ਸੰਘਰਸ਼ ਦੀ ਆ, ਸਾਡੀ ਪਹਿਚਾਣ ਦੀ ਆ। ਜੇ ਅੱਜ ਵੀ ਇਸ ਚੀਜ਼ ਨੂੰ ਡੱਕਣਾ ਚਾਹੁੰਦੇ ਹੋ ਵੀ ਇਹ ਚੀਜ਼ ਇੱਥੇ ਰੁਕ ਜੇ, ਤੇ ਇਹਦੋਂ ਪਹਿਲਾਂ ਕਿ ਹਿਮਾਚਲ ਸਰਕਾਰ ਇਹ ਕਵੇ ਕਿ ਇੱਧਰ ਵਾਲੇ ਬੰਦਿਆਂ ਤੇ ਐਕਸ਼ਨ ਕੀਤਾ ਜਾਵੇ, ਉਹਨੂੰ ਆਪਣੇ ਉਸ ਸ਼ਰਾਰਤੀ ਅਨਸਰ ਦੇ ਉੱਤੇ ਐਕਸ਼ਨ ਲੈ ਲੈਣਾ ਚਾਹੀਦਾ, ਉਹਦੇ ਤੇ ਐਕਟਿਵ ਜਿਹੜੀ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਅਮਨ ਸੂਦ ਦੇ ਉੱਤੇ। ਉਹਦੇ ਕੋਲ ਕੋਈ ਰਾਈਟ ਨਹੀਂ, ਕੋਈ ਅਧਿਕਾਰ ਨਹੀਂ ਕਾਨੂੰਨੀ ਵੀ ਉਹ ਰਾਹ 'ਚ ਕਿਸੇ ਨੂੰ ਡੱਕ ਕੇ ਇਹਦਾ ਕਰੇ। ਪਰ ਜੇ ਸਰਕਾਰ ਚਾਹੁੰਦੀ ਆ ਵੀ ਇਹ ਗੱਲ ਅੱਗੇ ਨਾ ਵਧੇ ਤੇ ਪਹਿਲਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ ਤੇ ਫਿਰ ਅੱਗੇ ਘਟਨਾ ਰੁਕਣਗੀਆਂ। ਜੇ ਉਹਦੇ ਤੇ ਕਾਨੂੰਨੀ ਕਾਰਵਾਈ ਉਹਨਾਂ ਦੇ ਆਪਣੇ ਕਾਨੂੰਨ ਦੇ ਮੁਤਾਬਕ ਨਹੀਂ ਹੁੰਦੀ ਤੇ ਫਿਰ ਇਹ ਘਟਨਾਵਾਂ ਇਹਦੇ ਤੋਂ ਅੱਗੇ ਵੀ ਜਾਣਗੀਆਂ। ਪ੍ਰਸ਼ਾਸਨ ਨੂੰ ਸਾਡੀ ਇਹ ਅਪੀਲ ਹੈ, ਜੋ ਕੁਝ ਵੀ ਪਰਸੋਂ ਹੋਇਆ ਜਿਹਦੇ ਵਿੱਚ ਸਾਡੇ ਨੌਜਵਾਨਾਂ ਨੇ ਕਦਮ ਚੁੱਕਿਆ, ਉਹਦੀ ਜ਼ਿੰਮੇਵਾਰੀ ਦਲ ਖਾਲਸਾ ਦੀ। ਇਸ ਗੱਲ ਦੀ ਮੈਂ ਮੀਡੀਆ ਦੇ ਸਾਹਮਣੇ ਜ਼ਿੰਮੇਵਾਰੀ ਲੈਂਦਾ ਆ ਵੀ ਉਹ ਐਕਸ਼ਨ ਸਾਡੇ ਕਹਿਣ ਤੇ ਆ, ਦਲ ਖਾਲਸਾ ਉਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਆ ਜਿਹੜੀ ਬੱਸਾਂ ਦੇ ਉੱਤੇ ਲਾਏ ਗਏ ਨੇ, ਤੇ ਕੱਲ੍ਹ ਨੂੰ ਕਿਸੇ ਦਬਾਅ ਹੇਠ ਆ ਕੇ ਸਾਡੇ ਉਹਨਾਂ ਨੌਜਵਾਨਾਂ ਦੇ ਘਰਾਂ ਤੱਕ ਪਹੁੰਚਣ ਤੋਂ ਪਹਿਲਾਂ ਤੁਸੀਂ ਸਾਨੂੰ ਫੇਸ ਕਰਕੇ ਜਾਓ। ਉਹ ਨੌਜਵਾਨ ਜਿਨ੍ਹਾਂ ਨੇ ਉਹ ਕੰਮ ਕੀਤਾ ਹੈ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਫੇਰ ਕਹਿ ਰਿਹਾ ਵੀ ਮੈਂ ਮੀਡੀਆ ਦੇ ਸਾਹਮਣੇ ਜਾਣ ਲੈਂਦਾ ਆ ਵੀ ਉਹ ਜ਼ਿੰਮੇਵਾਰੀ ਸਾਡੀ ਆ, ਸੀਨੀਅਰ ਲੀਡਰਸ਼ਿਪ ਦੀ ਆ। ਸਾਡੇ ਕਿਸੇ ਨੌਜਵਾਨ ਨੂੰ ਕਿਸੇ ਵੀ ਦਬਾਅ ਹੇਠ ਆ ਕੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਜੇ ਕਿਸੇ ਵੀ ਗੱਲ ਦਾ ਕੋਈ ਜਵਾਬ ਲੈਣਾ ਆ ਤੇ ਉਹ ਸਾਡੇ ਕੋਲੋਂ ਆ ਕੇ ਲਿਆ ਜਾਵੇ, ਐਕਟਿਵ ਹੋਵੇ ਉਹ 'ਤੇ ਕਾਨੂੰਨੀ, ਤੇ ਦੂਸਰੇ ਉਹਨਾਂ ਤੇ ਜਿਹੜੇ ਸਾਡੇ ਨੌਜਵਾਨਾਂ ਤੇ ਪਰਚੇ ਨੇ ਉਹ ਰੱਦ ਹੋਣੇ ਚਾਹੀਦੇ। ਕੋਈ ਵੱਖੋ ਵੱਖ ਹਾਲੇ ਦਾ ਇਸੇ ਕੰਮ 'ਚ ਆ ਵੀ ਤੁਹਾਨੂੰ ਤੁਮਕੋ ਤੁਮਾਰਾ ਖੂਬ ਹਮੇ ਹਮਾਰਾ ਖੂਬ। ਤੁਸੀਂ ਆਓ ਇੱਧਰ ਆਪਣੀ ਮਾਤਾ ਦੇ ਝੰਡੇ ਲਾ ਕੇ ਜਾਂ ਆਪਣੇ ਮੁਲਕ ਦੇ ਝੰਡੇ ਲਾ ਕੇ ਜਾਂ ਆਪਣੇ ਕਿਸੇ ਰਖਵਾਲੇ ਦੇ ਝੰਡੇ ਲਾ ਕੇ, ਸਾਨੂੰ ਸਮੱਸਿਆ ਨਹੀਂ। ਅਸੀਂ ਆਪਣਾ ਧਾਰਮਿਕ ਝੰਡਾ ਲਾ ਕੇ ਜਾਈਏ, ਆਪਣੇ ਧਾਰਮਿਕ ਕਿਸੇ ਨਾਇਕ ਦਾ ਝੰਡਾ ਲਾ ਕੇ ਜਾਈਏ, ਤੁਹਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਇਹਦਾ ਇਹੋ ਹੀ ਹੱਲ ਆ। ਜੇ ਇੱਕ ਦੂਸਰੇ 'ਚ ਕਮੀਆਂ ਕੱਢਾਂਗੇ ਤੇ ਜ਼ਬਰਦਸਤੀ ਥੋਪਾਂਗੇ, ਉਹਦਾ ਕੋਈ ਹੱਲ ਨਹੀਂ, ਉਹ ਤੇ ਫਿਰ ਅੱਗੇ ਸੰਘਰਸ਼ ਵਧੇਗਾ। ਤੇ ਜੇ ਉਹ ਤਿਆਰ ਨੇ ਤੇ ਸਾਡਾ ਵੀ ਐਲਾਨ ਆ ਵੀ ਅਸੀਂ ਵੀ ਤਿਆਰ ਆ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਦਾ ਮੁਕਾਬਲਾ ਕਰਨ ਦੇ। ਉੱਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲਵਾਏ ਜਾਂਦੇ ਨੇ ਗੁੰਡਾਗਰਦੀ ਕਰਕੇ, ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ। ਔਰ ਫਿਰ ਇਹ ਤੋਹਮਤਾਂ ਨਾਲ ਦੀ ਨਾਲ, ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ, ਨਾਲ ਦੀ ਨਾਲ ਇਹ ਤੋਹਮਤਾਂ ਲਾਈਆਂ ਜਾਂਦੀਆਂ ਵੀ ਪੰਜਾਬ ਦੇ ਨੌਜਵਾਨ ਇੱਧਰ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ, ਇਹ ਆਹ ਕਰਦੇ ਨੇ, ਉਹ ਕਰਦੇ ਨੇ। ਹੋਰ ਤੇ ਇਹ ਸੌ ਝੂਠ ਮਾਰ ਲੈਣ ਤੇ ਅਸੀਂ ਮੰਨ ਲਈਏ, ਪਰ ਨਸ਼ੇ ਵਾਲੀ ਗੱਲ ਨੂੰ ਸਭ
Himachal ਦੇ ਵਿੱਚ ਸੰਤਾਂ ਦੀ ਤਸਵੀਰ ਦੀ ਹੋਈ ਬੇਅਦਬੀ ਤੋਂ ਬਾਅਦ ਮਾਹੌਲ ਲਗਾਤਾਰ ਭਖਦਾ ਜਾ ਰਿਹਾ ਹੈ। ਜਿੱਥੇ ਸਿੱਖ ਕੌਮ ਦੇ ਵਿੱਚ ਇਸ ਨੂੰ ਲੈ ਕੇ ਗੁੱਸਾ ਪਾਇਆ ਜਾ ਰਿਹਾ ਹੈ, ਉੱਥੇ ਦਲ ਖਾਲਸਾ ਦੇ ਕਾਰਜਕਾਰੀ ਪ੍ਰਧਾਨ ਪਰਮਜੀਤ ਸਿੰਘ ਮੰਡ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੇ ਖਾਲਸਾਈ ਝੰਡੇ ਉਤਾਰਨ ਵਾਲਿਆਂ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਸੰਘਰਸ਼ ਨੂੰ ਤੇਜ਼ ਕਰਾਂਗੇ। ਉਹਨਾਂ ਨੇ ਕਿਹਾ ਕਿ ਇਸ ਦੌਰਾਨ ਹਿਮਾਚਲ ਪੁਲਿਸ ਦੇ ਵੱਲੋਂ ਸਿੱਖ ਨੌਜਵਾਨਾਂ ਤੇ ਦਰਜ ਕੇਸ ਰੱਦ ਕਰਨ ਦੀ ਮੰਗ ਕੀਤੀ ਹੈ। ਦਲ ਖਾਲਸਾ ਨੇ ਹਿਮਾਚਲ ਦੇ ਵਿੱਚ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਝੰਡੇ ਉਤਾਰਨ ਦੇ ਮਾਮਲੇ ਲਈ ਉਥੋਂ ਦੇ ਹੋਟਲ ਮਾਲਕ ਅਮਨ ਸੂਦ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਨੇ ਅੱਜ ਇੱਥੇ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਦਿਨੀ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਤੇ ਨਿਸ਼ਾਨ ਸਾਹਿਬ ਜਬਰੀ ਉਤਰਾਏ ਜਾਣ ਤੇ ਪੁਲਿਸ ਦੇ ਵੱਲੋਂ ਇਹਨਾਂ ਵਾਹਨਾਂ ਦੇ ਚਲਾਨ ਕੱਟੇ ਗਏ। ਦੋਵਾਂ ਸੂਬਿਆਂ ਦੇ ਵਿੱਚ ਲਗਾਤਾਰ ਤਣਾਅਪੂਰਨ ਮਾਹੌਲ ਬਣਦਾ ਜਾ ਰਿਹਾ ਹੈ। ਇਸ ਘਟਨਾ ਮਗਰੋਂ ਦਲ ਖਾਲਸਾ ਤੇ ਸਿੱਖ ਯੂਥ ਆਫ ਪੰਜਾਬ ਦੇ ਵੱਲੋਂ ਹਿਮਾਚਲ ਦੀਆਂ ਬੱਸਾਂ ਤੇ ਹੋਰ ਵਾਹਨਾਂ ਤੇ ਸੰਤ ਜਰਨੈਲ ਸਿੰਘ ਦੀਆਂ ਤਸਵੀਰਾਂ ਲਗਾਈਆਂ ਗਈਆਂ। ਉਧਰ ਪੰਜਾਬ ਸਰਕਾਰ ਦੇ ਵੱਲੋਂ ਹਿਮਾਚਲ ਦੀਆਂ ਬੱਸਾਂ ਨੂੰ ਸੁਰੱਖਿਅਤ ਦੇਣ ਬਾਰੇ ਦਲ ਖਾਲਸਾ ਨੇ ਕਿਹਾ ਹੈ ਕਿ ਉਹ ਆਸ ਕਰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਹਿਮਾਚਲ ਦੇ ਵਿੱਚ ਸਿੱਖ ਸ਼ਰਧਾਲੂਆਂ ਤੇ ਸਿੱਖਾਂ ਦੇ ਧਾਰਮਿਕ ਝੰਡਿਆਂ ਦੀ ਸੁਰੱਖਿਆ ਯਕੀਨੀ ਬਣਾਉਣ ਅਤੇ ਹਿਮਾਚਲ ਦੇ ਸੀਐਮ ਅੱਗੇ ਇਹ ਮੁੱਦਾ ਚੁੱਕਣਗੇ। ਖਰੜ ਦੇ ਵਿੱਚ ਵੀ ਹਿਮਾਚਲ ਦੀ ਬੱਸ ਤੇ ਹਮਲੇ ਬਾਰੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਬੱਸ ਤੇ ਹਮਲਾ ਹੋਇਆ, ਉਸ ਦੇ ਵਿੱਚ ਸ਼ਰਾਰਤੀ ਤੱਤ ਹੋ ਸਕਦੇ ਨੇ ਅਤੇ ਸਰਕਾਰਾਂ ਨੂੰ ਸਮਾਂ ਰਹਿੰਦਿਆਂ ਸਥਿਤੀ ਸੰਭਾਲਣੀ ਚਾਹੀਦੀ ਹੈ।
ਉੱਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲੁਹਾਏ ਜਾਂਦੇ ਨੇ ਗੁੰਡਾਗਰਦੀ ਕਰਕੇ, ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ। ਔਰ ਫਿਰ ਇਹ ਤੋਹਮਤਾਂ ਨਾਲ ਦੀ ਨਾਲ, ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ, ਨਾਲ ਦੀ ਨਾਲ ਇਹ ਤੋਹਮਤਾਂ ਲਾਈਆਂ ਜਾਂਦੀਆਂ ਵੀ ਪੰਜਾਬ ਦੇ ਨੌਜਵਾਨ ਇੱਧਰ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ, ਇਹ ਆਹ ਕਰਦੇ ਨੇ, ਉਹ ਕਰਦੇ ਨੇ। ਹੋਰ ਤੇ ਇਹ ਸੌ ਝੂਠ ਮਾਰ ਲੈਣ ਤੇ ਅਸੀਂ ਮੰਨ ਲਈਏ, ਪਰ ਨਸ਼ੇ ਵਾਲੀ ਗੱਲ ਨੂੰ ਸਵੀਕਾਰ ਕਰਨਾ ਸਾਡੇ ਵਾਸਤੇ ਇੱਕ ਹਿਸਾਬ ਨਾਲ ਜ਼ਹਿਰ ਖਾਣ ਬਰਾਬਰ ਆ, ਕਿਉਂਕਿ ਸਾਨੂੰ ਆਪਣੇ ਨੌਜਵਾਨਾਂ ਤੇ ਘੱਟੋ ਘੱਟ ਉਹਨਾਂ ਤੇ ਸੌ ਫੀਸਦੀ ਯਕੀਨ ਆ, ਭਾਵੇਂ ਸਿਰੋਂ ਮੋਨੇ ਨੇ, ਭਾਵੇਂ ਪਤਿਤ ਨੇ ਤੇ ਭਾਵੇਂ ਕੁਝ ਹੋ ਰਿਹਾ, ਪਰ ਸਾਡੇ ਨੌਜਵਾਨਾਂ ਦੇ ਵਿੱਚ ਇਹ ਗੱਲ ਹੈ ਕਿ ਗੁਰੂ ਦਾ ਅਦਬ ਪੂਰਾ ਆ ਤੇ ਜਦੋਂ ਗੁਰੂ ਘਰ ਜਾਂਦੇ ਨੇ ਤੇ ਨਸ਼ਾ ਕਰਕੇ ਨਹੀਂ ਜਾਂਦੇ। ਇਹ ਹੋ ਜਾਏਗੀ ਜੇ ਤੁਹਾਨੂੰ ਸੰਤਾਂ ਦੇ ਝੰਡੇ ਤੋਂ ਤਕਲੀਫ ਆ ਹਿਮਾਚਲੀਆਂ ਨੂੰ, ਤੇ ਤੁਸੀਂ ਕਹਿੰਦੇ ਹੋ ਵੀ ਸੰਤਾਂ ਦਾ ਝੰਡਾ ਸਾਨੂੰ ਚੁੱਭਦਾ ਆ, ਜਿੰਨਾ ਤੁਹਾਨੂੰ ਸੰਤਾਂ ਦਾ ਝੰਡਾ ਚੁੱਭਦਾ, ਸ਼ਾਇਦ ਇਹਦੋਂ ਜ਼ਿਆਦਾ ਸਾਨੂੰ ਤੁਹਾਡੀਆਂ ਗੱਡੀਆਂ ਤੇ ਲੱਗਾ ਤਿਰੰਗਾ ਚੁੱਭਦਾ ਹੈ, ਪਰ ਅਸੀਂ ਕਦੇ ਲਾਹਿਆ ਤਾਂ ਨਹੀਂ ਨਾ ਤੁਹਾਡਾ।
ਜਿਸ ਤਿਰੰਗੇ ਦੀ ਆੜ ਹੇਠ ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤੁਸੀਂ ਇਹ ਸੋਚੋ ਸਾਨੂੰ ਉਹ ਕਿੰਨਾ ਚੁੱਭਦਾ ਹੋਊਗਾ। ਪਰ ਅਸੀਂ ਜ਼ਬਰਦਸਤੀ ਕਿਸੇ ਦਾ ਲਾਇਆ ਨਹੀਂ। ਤੁਸੀਂ ਆਪਣੇ ਮੁਲਕ ਦੀ ਦੇਸ਼ ਭਗਤੀ ਕਰਨੀ ਹੈ, ਕਰੋ, ਕੌਣ ਮਨਾ ਕਰਦਾ ਤੁਹਾਨੂੰ? ਪਰ ਜਿਹਦੇ ਉੱਤੇ ਸਾਡੀ ਆਸਥਾ ਹੈ, ਤੁਸੀਂ ਸਾਨੂੰ ਜੇ ਧੱਕੇ ਦੇ ਨਾਲ ਉਹਨਾਂ ਦੀ ਬੇਅਦਬੀ ਕਰੋਗੇ, ਉਹਨਾਂ ਦਾ ਨਿਰਾਦਰ ਕਰੋਗੇ, ਤੇ ਫਿਰ ਵਾਪਸੀ ਜਵਾਬ ਲੈਣ ਲਈ ਤਿਆਰ ਰਹਿਣਾ ਚਾਹੀਦਾ। ਔਰ ਇਸੇ ਜਵਾਬ ਦੇ ਤਹਿਤ ਹੀ ਪਰਸੋਂ ਦਲ ਖਾਲਸਾ ਵੱਲੋਂ ਇੱਕ ਕਦਮ ਚੁੱਕਿਆ ਗਿਆ ਸੀ ਕਿ ਜੇ ਹਿਮਾਚਲ ਦੇ ਵਿੱਚ ਸੰਤਾਂ ਦੀ ਫੋਟੋ ਨੂੰ ਲੈ ਕੇ ਜਾਣਾ ਬੈਨ ਆ, ਤਾਂ ਤੁਸੀਂ ਉੱਥੇ ਸਾਡੇ ਬੰਦਿਆਂ ਨੂੰ ਉਹਨਾਂ ਦਾ ਝੰਡਾ ਲੈ ਕੇ ਨਹੀਂ ਜਾਣ ਦੇਣਾ, ਤੇ ਫਿਰ ਹਿਮਾਚਲ ਚੋਂ ਵੜਨ ਲੱਗਿਆਂ ਤੁਹਾਨੂੰ ਇਹ ਕੰਪਲਸਰੀ ਕਰਨਾ ਪਏਗਾ, ਕਿਉਂਕਿ ਅਸੀਂ ਪੰਜਾਬ ਦੇ ਲੋਕ ਸੰਤਾਂ ਨੂੰ ਸੰਤ ਵਾਂਗੂ ਵੇਖਦੇ ਹਾਂ, ਪੂਜਦੇ ਹਾਂ। ਉਹਨਾਂ ਸਾਡੇ ਹੱਕਾਂ ਦੀ ਰਾਖੀ ਕੀਤੀ ਆ, ਉਹਦੇ ਲਈ ਲੜੇ ਨੇ, ਸ਼ਹੀਦ ਹੋਏ ਨੇ। ਤੇ ਫਿਰ ਜੇ ਤੁਹਾਡੇ ਉਧਰ ਬੈਨ ਆ, ਤੇ ਫਿਰ ਇੱਧਰ ਤੁਹਾਨੂੰ ਲਾ ਕੇ ਆਉਣਾ ਪਏਗਾ। ਇਹ ਮੈਸੇਜ ਦੇਣ ਦੇ ਲਈ ਅਸੀਂ ਹਿਮਾਚਲ ਰੋਡਵੇਜ ਦੀਆਂ ਜਿਹੜੀਆਂ ਬੱਸਾਂ ਸੀ ਜਾਂ ਉਹਨਾਂ ਦੇ ਜਿਹੜੇ ਪ੍ਰਾਈਵੇਟ ਵਹੀਕਲ ਸੀ, ਉਹਨਾਂ ਦੇ ਉੱਤੇ ਲਾਇਆ, ਪਰ ਅਸੀਂ ਕਿਸੇ ਨਾਲ ਭੰਨ ਤੋੜ ਨਹੀਂ ਕੀਤੀ। ਉੱਥੇ ਵੀ ਅਸੀਂ ਸਿਰਫ ਲਾਈ ਆ ਫੋਟੋ ਦੱਸਣ ਦੇ ਲਈ ਵੀ ਅਸੀਂ ਉਹਨਾਂ ਨੂੰ ਪਿਆਰ ਕਰਦੇ ਹਾਂ ਸੰਤਾਂ ਨੂੰ, ਪਰ ਕਿਸੇ ਦੇ ਗੱਡੀ ਦੇ ਵਿੱਚ ਲੱਗੇ ਤਿਰੰਗੇ ਨੂੰ ਲਾਹ ਕੇ ਪੈਰਾਂ 'ਚ ਨਹੀਂ ਰੋਲਿਆ, ਜਿਹੜਾ ਕਿ ਹਿਮਾਚਲ 'ਚ ਹੋ ਰਿਹਾ। ਸੋ ਜੇ ਉੱਥੇ ਤੱਕ ਮਜਬੂਰ ਕੀਤਾ ਜਾਏਗਾ ਸਾਡੇ ਲੋਕਾਂ ਨੂੰ, ਤੇ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ, ਹਿਮਾਚਲ ਦੇ ਨੂੰ ਵੀ ਔਰ ਪੰਜਾਬ ਦੇ ਨੂੰ ਵੀ, ਵੀ ਜੇ ਉਹੋ ਜਿਹੇ ਬੰਦੇ ਜਿਹੜੇ ਉਹ ਸ਼ੁਰੂ ਕੀਤੀ ਸੀ ਗੱਲ, ਕੀ ਨਾਂ ਇਹਦਾ, ਅਮਨ ਸੂਦ ਵਰਗੇ ਬੰਦੇ, ਜੇ ਉਹੋ ਜਿਹੇ ਬੰਦਿਆਂ ਨੂੰ ਤੁਸੀਂ ਸਮਾਂ ਰਹਿੰਦੇ ਨੱਥ ਨਹੀਂ ਪਾਓਗੇ, ਤੇ ਫਿਰ ਇਹ ਲੜਾਈ ਵੱਡੀ ਹੁੰਦੀ ਜਾਏਗੀ। ਤੇ ਜਦੋਂ ਲੜਾਈ ਵੱਡੀ ਹੋਏਗੀ ਨਾ, ਫਿਰ ਫਾਉਲ ਪਲੇ ਹੋਏਗਾ ਇਹਦੇ 'ਚ, ਕੋਈ ਤੀਸਰਾ ਇਹਦੇ ਵਿੱਚ ਆ ਕੇ ਆਪਣੇ ਮੁਤਾਬਕ ਸ਼ਰਾਰਤ ਵੀ ਕਰੇਗਾ। ਔਰ ਇਹੋ ਜਿਹੀ ਇੱਕ ਘਟਨਾ ਖਰੜ ਵਾਪਰੀ, ਫਿਰ ਇਹ ਹੁੰਦਾ ਆ, ਇਹ ਜੰਗਾਂ 'ਚ ਫਿਰ ਐਵੇਂ ਹੀ ਹੋਏਗਾ। ਅਸੀਂ ਜੋ ਕੀਤਾ ਸੀ, ਅਸੀਂ ਆਪਣਾ ਚਿਹਰਾ ਵਿਖਾਲ ਕੇ ਕੀਤਾ, ਕੈਮਰੇ ਤੇ ਅਨਾਉਂਸ ਕਰਕੇ ਕੀਤਾ, ਕਿਉਂ ਕਰਨ ਜਾ ਰਹੇ ਉਹਦੇ ਲਈ ਕੀਤਾ, ਸਾਰਾ ਕੁਝ ਦੱਸ ਕੇ ਸਾਰੀ ਦੁਨੀਆ ਦੇ ਸਾਹਮਣੇ ਕੀਤਾ। ਪਰ ਜਿਹੜੀ ਖਰੜ ਘਟਨਾ ਵਾਪਰੀ ਆ, ਉਹਦਾ ਸੱਚ ਅਜੇ ਤੱਕ ਸਾਹਮਣੇ ਨਹੀਂਗਾ। ਬੰਦੇ ਆਏ ਨੇ ਮੂੰਹ ਲੁਕਾ ਕੇ, ਨੰਬਰ ਪਲੇਟਾਂ ਲੁਕਾ ਕੇ, ਬੱਸ ਦੇ ਸ਼ੀਸ਼ੇ ਭੰਨ ਕੇ ਚਲੇ ਗਏ ਨੇ। ਸੋ ਇਹ ਫਾਉਲ ਪਲੇ ਆ, ਹੋ ਸਕ ਤੇ ਜਿਹੜਾ ਫਾਉਲ ਹੁੰਦਾ ਹੈ ਉਹ ਕਈ ਵਾਰੀ ਸਾਡੇ ਵਾਲੇ ਪਾਸੇ ਵੀ ਹੋ ਸਕਦਾ ਤੇ ਦੂਸਰੇ ਪਾਸੇ ਵੀ ਹੋ ਸਕਦਾ। ਸੋ ਇਹਦੇ ਵਿੱਚ ਇਹ ਕਮੈਂਟ ਕਰਨਾ ਕਿ ਪਤਾ ਨਹੀਂ ਇਹ ਕਿਹਨੇ ਕੀਤਾ, ਇਹੀ ਬਿਲਕੁਲ ਸਹੀ ਆ। ਹੋ ਸਕਦਾ ਜੇ ਪਹਾੜੀ ਰਾਜੇ ਦੇ ਵਾਰਸਾਂ ਨੇ ਫੇਰ ਸਾਡੇ ਨਾਲ ਜੰਗ ਯੁੱਧ ਲੜਨੇ ਨੇ ਤੇ ਉਹਦੇ ਵਿੱਚ ਸਰਕਾਰਾਂ ਨੂੰ ਸੱਦੇ ਦੇ ਕੇ ਸਾਡੇ ਖਿਲਾਫ ਲਿਆਉਣਾ ਆ, ਤੇ ਇਹ ਯਾਦ ਰੱਖਣ, ਜੇ ਤੁਹਾਡੇ ਅੰਦਰੋਂ ਪਹਾੜੀ ਰਾਜਿਆਂ ਦੀ ਰੂਹ ਨਹੀਂ ਗਈ ਤੇ ਸਾਡੇ ਅੰਦਰੋਂ ਵੀ ਗੁਰੂ ਗੋਬਿੰਦ ਸਿੰਘ ਦੀ ਨਹੀਂ ਗਈ। ਤੇ ਜਿਹੜੀਆਂ ਬੱਸਾਂ ਦਾ ਰੂਟ ਕੈਂਸਲ ਕੀਤੇ ਗਏ ਨੇ, ਹੁਣ ਸਸਪੈਂਡ ਕੀਤੇ ਗਏ ਨੇ, ਉਹਦੇ ਵਿੱਚ ਜਿਹੜੀ ਹੁਣ ਲੇਟੈਸਟ ਅਪਡੇਟ ਆਈ ਆ, ਉਹ ਇਹ ਆਈ ਆ ਕਿ ਹਿਮਾਚਲ ਦੇ ਸੀਐਮ ਨੇ ਪੰਜਾਬ ਦੇ ਸੀਐਮ ਦੇ ਨਾਲ ਗੱਲਬਾਤ ਕੀਤੀ ਤੇ ਪੰਜਾਬ ਦੇ ਸੀਐਮ ਸਾਹਿਬ ਨੇ ਇਹ ਕਿਹਾ ਵੀ ਅਸੀਂ ਤੁਹਾਡੀਆਂ ਬੱਸਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ, ਇਹਨਾਂ ਦਾ ਧਿਆਨ ਰੱਖਿਆ ਜਾਏਗਾ।
ਤੇ ਇੱਕ ਸਵਾਲ ਭਗਵੰਤ ਮਾਨ ਸਾਹਿਬ ਤੇ ਵੀ ਹੈ ਵੀ ਕੀ ਬਰਾਬਰ ਤੇ ਇਸ ਗੱਲ ਦੀ ਜ਼ਿੰਮੇਵਾਰੀ ਵੀ ਲਈ ਆ ਹਿਮਾਚਲ ਦੇ ਕੋਲੋਂ ਵੀ ਜਿਹੜੇ ਸਾਡੇ ਨੌਜਵਾਨ ਇੱਧਰੋਂ ਸਾਡੇ ਨਿਸ਼ਾਨ ਲਾ ਕੇ ਜਾ ਰਹੇ ਨੇ, ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਏਗਾ? ਜੇ ਤਾਂ ਬਰਾਬਰ ਤੇ ਲਈ ਆ, ਤੇ ਫਿਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜੇ ਉਹ ਇਹ ਕੰਮ ਕਰਨਗੇ ਨਹੀਂ ਤੇ ਅਸੀਂ ਇਹ ਕੰਮ ਕਦੀ ਕਰਦੇ ਵੀ ਨਹੀਂ। ਇਹ ਤੇ ਉਹ ਕਰਦੇ ਨੇ ਪਹਿਲਾਂ ਹਿਮਾਚਲ ਵਾਲੇ ਸ਼ਰਾਰਤ, ਤੇ ਫਿਰ ਸਾਡੇ ਵੱਲੋਂ ਅੱਗੇ ਜਵਾਬ ਆਉਂਦਾ ਹੈ। ਸੋ ਗੱਲਾਂ ਨੂੰ ਸਿਰਫ ਇਸ ਗੱਲ ਤੱਕ ਸੀਮਤ ਰੱਖਣਾ ਵੀ ਨਹੀਂ ਜੀ ਇੱਕ ਬੰਦੇ ਦੀ ਫੋਟੋ ਲਾ ਕੇ ਚਲੇ ਗਏ, ਉਹਦੇ ਨਾਲ ਪੂਰਾ ਮਸਲਾ ਸਮਝ ਨਹੀਂ ਆਏਗਾ ਸਾਡੇ ਲੋਕਾਂ ਨੂੰ ਵੀ ਅਸੀਂ ਕਿਉਂ ਲਾਉਂਦੇ ਆ ਤੇ ਕਿਉਂ ਜਾਂਦੇ ਆ, ਕਿਉਂਕਿ ਸਾਡੇ ਬੰਦੇ ਵੀ ਕਹਿ ਦਿੰਦੇ ਯਾਰ ਫਿਰ ਤੁਸੀਂ ਲਾ ਕੇ ਜ਼ਰੂਰੀ ਜਾਣੀ ਆ, ਤੁਸੀਂ ਉੱਦਾਂ ਚਲੇ ਜਾਓ। ਗੱਲ ਝੰਡੇ ਦੀ ਨਹੀਂ ਗੀ, ਗੱਲ ਉਸ ਝੰਡੇ ਦੇ ਮਗਰ ਪਏ ਇਤਿਹਾਸ ਦੀ, ਭਾਵਨਾ ਦੀ ਆ, ਸੰਘਰਸ਼ ਦੀ ਆ, ਸਾਡੀ ਪਹਿਚਾਣ ਦੀ ਆ। ਜੇ ਅੱਜ ਵੀ ਇਸ ਚੀਜ਼ ਨੂੰ ਡੱਕਣਾ ਚਾਹੁੰਦੇ ਹੋ ਵੀ ਇਹ ਚੀਜ਼ ਇੱਥੇ ਰੁਕ ਜੇ, ਤੇ ਇਹਦੋਂ ਪਹਿਲਾਂ ਕਿ ਹਿਮਾਚਲ ਸਰਕਾਰ ਇਹ ਕਵੇ ਕਿ ਇੱਧਰ ਵਾਲੇ ਬੰਦਿਆਂ ਤੇ ਐਕਸ਼ਨ ਕੀਤਾ ਜਾਵੇ, ਉਹਨੂੰ ਆਪਣੇ ਉਸ ਸ਼ਰਾਰਤੀ ਅਨਸਰ ਦੇ ਉੱਤੇ ਐਕਸ਼ਨ ਲੈ ਲੈਣਾ ਚਾਹੀਦਾ, ਉਹਦੇ ਤੇ ਐਕਟਿਵ ਜਿਹੜੀ ਆਪਣਾ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਆ ਅਮਨ ਸੂਦ ਦੇ ਉੱਤੇ। ਉਹਦੇ ਕੋਲ ਕੋਈ ਰਾਈਟ ਨਹੀਂ, ਕੋਈ ਅਧਿਕਾਰ ਨਹੀਂ ਕਾਨੂੰਨੀ ਵੀ ਉਹ ਰਾਹ 'ਚ ਕਿਸੇ ਨੂੰ ਡੱਕ ਕੇ ਇਹਦਾ ਕਰੇ। ਪਰ ਜੇ ਸਰਕਾਰ ਚਾਹੁੰਦੀ ਆ ਵੀ ਇਹ ਗੱਲ ਅੱਗੇ ਨਾ ਵਧੇ ਤੇ ਪਹਿਲਾਂ ਉਹਦੇ ਤੇ ਕਾਨੂੰਨੀ ਕਾਰਵਾਈ ਹੋਵੇ ਤੇ ਫਿਰ ਅੱਗੇ ਘਟਨਾ ਰੁਕਣਗੀਆਂ। ਜੇ ਉਹਦੇ ਤੇ ਕਾਨੂੰਨੀ ਕਾਰਵਾਈ ਉਹਨਾਂ ਦੇ ਆਪਣੇ ਕਾਨੂੰਨ ਦੇ ਮੁਤਾਬਕ ਨਹੀਂ ਹੁੰਦੀ ਤੇ ਫਿਰ ਇਹ ਘਟਨਾਵਾਂ ਇਹਦੇ ਤੋਂ ਅੱਗੇ ਵੀ ਜਾਣਗੀਆਂ। ਪ੍ਰਸ਼ਾਸਨ ਨੂੰ ਸਾਡੀ ਇਹ ਅਪੀਲ ਹੈ, ਜੋ ਕੁਝ ਵੀ ਪਰਸੋਂ ਹੋਇਆ ਜਿਹਦੇ ਵਿੱਚ ਸਾਡੇ ਨੌਜਵਾਨਾਂ ਨੇ ਕਦਮ ਚੁੱਕਿਆ, ਉਹਦੀ ਜ਼ਿੰਮੇਵਾਰੀ ਦਲ ਖਾਲਸਾ ਦੀ। ਇਸ ਗੱਲ ਦੀ ਮੈਂ ਮੀਡੀਆ ਦੇ ਸਾਹਮਣੇ ਜ਼ਿੰਮੇਵਾਰੀ ਲੈਂਦਾ ਆ ਵੀ ਉਹ ਐਕਸ਼ਨ ਸਾਡੇ ਕਹਿਣ ਤੇ ਆ, ਦਲ ਖਾਲਸਾ ਉਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਆ ਜਿਹੜੀ ਬੱਸਾਂ ਦੇ ਉੱਤੇ ਲਾਏ ਗਏ ਨੇ, ਤੇ ਕੱਲ੍ਹ ਨੂੰ ਕਿਸੇ ਦਬਾਅ ਹੇਠ ਆ ਕੇ ਸਾਡੇ ਉਹਨਾਂ ਨੌਜਵਾਨਾਂ ਦੇ ਘਰਾਂ ਤੱਕ ਪਹੁੰਚਣ ਤੋਂ ਪਹਿਲਾਂ ਤੁਸੀਂ ਸਾਨੂੰ ਫੇਸ ਕਰਕੇ ਜਾਓ। ਉਹ ਨੌਜਵਾਨ ਜਿਨ੍ਹਾਂ ਨੇ ਉਹ ਕੰਮ ਕੀਤਾ ਹੈ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਪ੍ਰਸ਼ਾਸਨ ਨੂੰ ਮੈਂ ਇਹ ਗੱਲ ਫੇਰ ਕਹਿ ਰਿਹਾ ਕਿ ਮੈਂ ਮੀਡੀਆ ਦੇ ਸਾਹਮਣੇ ਜਾਣ ਲੈਣਾ ਆ ਵੀ ਉਹ ਜ਼ਿੰਮੇਵਾਰੀ ਸਾਡੀ ਆ, ਸੀਨੀਅਰ ਲੀਡਰਸ਼ਿਪ ਦੀ ਆ। ਸਾਡੇ ਕਿਸੇ ਨੌਜਵਾਨ ਨੂੰ ਕਿਸੇ ਵੀ ਦਬਾਅ ਹੇਠ ਆ ਕੇ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਜੇ ਕਿਸੇ ਵੀ ਗੱਲ ਦਾ ਕੋਈ ਜਵਾਬ ਲੈਣਾ ਆ ਤੇ ਉਹ ਸਾਡੇ ਕੋਲੋਂ ਆ ਕੇ ਲਿਆ ਜਾਵੇ, ਐਕਟਿਵ ਹੋਵੇ ਉਹ 'ਤੇ ਕਾਨੂੰਨੀ, ਤੇ ਦੂਸਰੇ ਉਹਨਾਂ ਤੇ ਜਿਹੜੇ ਸਾਡੇ ਨੌਜਵਾਨਾਂ ਤੇ ਪਰਚੇ ਨੇ ਉਹ ਰੱਦ ਹੋਣੇ ਚਾਹੀਦੇ। ਕੋਈ ਵੱਖੋ ਵੱਖ ਹਾਲੇ ਦਾ ਇਸੇ ਕੰਮ 'ਚ ਆ ਵੀ ਤੁਹਾਨੂੰ ਤੁਮਕੋ ਤੁਮਾਰਾ ਖੂਬ ਹਮੇ ਹਮਾਰਾ ਖੂਬ। ਤੁਸੀਂ ਆਓ ਇੱਧਰ ਆਪਣੀ ਮਾਤਾ ਦੇ ਝੰਡੇ ਲਾ ਕੇ ਜਾਂ ਆਪਣੇ ਮੁਲਕ ਦੇ ਝੰਡੇ ਲਾ ਕੇ ਜਾਂ ਆਪਣੇ ਕਿਸੇ ਰਖਵਾਲੇ ਦੇ ਝੰਡੇ ਲਾ ਕੇ, ਸਾਨੂੰ ਸਮੱਸਿਆ ਨਹੀਂ। ਅਸੀਂ ਆਪਣਾ ਧਾਰਮਿਕ ਝੰਡਾ ਲਾ ਕੇ ਜਾਈਏ, ਆਪਣੇ ਧਾਰਮਿਕ ਕਿਸੇ ਨਾਇਕ ਦਾ ਝੰਡਾ ਲਾ ਕੇ ਜਾਈਏ, ਤੁਹਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਇਹਦਾ ਇਹੋ ਹੀ ਹੱਲ ਆ। ਜੇ ਇੱਕ ਦੂਸਰੇ 'ਚ ਕਮੀਆਂ ਕੱਢਾਂਗੇ ਤੇ ਜ਼ਬਰਦਸਤੀ ਥੋਪਾਂਗੇ, ਉਹਦਾ ਕੋਈ ਹੱਲ ਨਹੀਂ, ਉਹ ਤੇ ਫਿਰ ਅੱਗੇ ਸੰਘਰਸ਼ ਵਧੇਗਾ ਤੇ ਜੇ ਉਹ ਤਿਆਰ ਨੇ ਤੇ ਸਾਡਾ ਵੀ ਐਲਾਨ ਆ ਵੀ ਅਸੀਂ ਵੀ ਤਿਆਰ ਆ ਅੱਜ ਪਹਾੜੀ ਰਾਜਿਆਂ ਦੇ ਵਾਰਸਾਂ ਦਾ ਮੁਕਾਬਲਾ ਕਰਨ ਦੇ। ਉੱਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲੁਹਾਏ ਜਾਂਦੇ ਨੇ ਗੁੰਡਾਗਰਦੀ ਕਰਕੇ, ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ ਔਰ ਫਿਰ ਇਹ ਤੋਹਮਤਾਂ ਨਾਲ ਦੀ ਨਾਲ, ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ, ਨਾਲ ਦੀ ਨਾਲ ਇਹ ਤੋਹਮਤਾਂ ਲਾਈਆਂ ਜਾਂਦੀਆਂ ਵੀ ਪੰਜਾਬ ਦੇ ਨੌਜਵਾਨ ਇੱਧਰ ਆਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਇਹ ਨਸ਼ੇ ਕੀਤੇ ਹੁੰਦੇ ਨੇ ਇਹਨਾਂ ਨੇ, ਇਹ ਆਹ ਕਰਦੇ ਨੇ, ਉਹ ਕਰਦੇ ਨੇ। ਹੋਰ ਤੇ ਇਹ ਸੌ ਝੂਠ ਮਾਰ ਲੈਣ ਤੇ ਅਸੀਂ ਮੰਨ ਲਈਏ, ਪਰ ਨਸ਼ੇ ਵਾਲੀ ਗੱਲ ਨੂੰ ਸਭ
Himachal ਦੇ ਵਿੱਚ ਸੰਤਾਂ ਦੀ ਤਸਵੀਰ ਦੀ ਹੋਈ ਬੇਅਦਬੀ ਤੋਂ ਬਾਅਦ ਮਾਹੌਲ ਲਗਾਤਾਰ ਭਖਦਾ ਜਾ ਰਿਹਾ ਹੈ। ਜਿੱਥੇ ਸਿੱਖ ਕੌਮ ਦੇ ਵਿੱਚ ਇਸ ਨੂੰ ਲੈ ਕੇ ਗੁੱਸਾ ਪਾਇਆ ਜਾ ਰਿਹਾ ਹੈ, ਉੱਥੇ ਦਲ ਖਾਲਸਾ ਦੇ ਕਾਰਜਕਾਰੀ ਪ੍ਰਧਾਨ ਪਰਮਜੀਤ ਸਿੰਘ ਮੰਡ ਨੇ ਵੱਡਾ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਤੇ ਖਾਲਸਾਈ ਝੰਡੇ ਉਤਾਰਨ ਵਾਲਿਆਂ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਸੰਘਰਸ਼ ਨੂੰ ਤੇਜ਼ ਕਰਾਂਗੇ। ਉਹਨਾਂ ਨੇ ਕਿਹਾ ਕਿ ਇਸ ਦੌਰਾਨ ਹਿਮਾਚਲ ਪੁਲਿਸ ਦੇ ਵੱਲੋਂ ਸਿੱਖ ਨੌਜਵਾਨਾਂ ਤੇ ਦਰਜ ਕੇਸ ਰੱਦ ਕਰਨ ਦੀ ਮੰਗ ਕੀਤੀ ਹੈ। ਦਲ ਖਾਲਸਾ ਨੇ ਹਿਮਾਚਲ ਦੇ ਵਿੱਚ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਝੰਡੇ ਉਤਾਰਨ ਦੇ ਮਾਮਲੇ ਲਈ ਉਥੋਂ ਦੇ ਹੋਟਲ ਮਾਲਕ ਅਮਨ ਸੂਦ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਉਹਨਾਂ ਨੇ ਅੱਜ ਇੱਥੇ ਹੋਟਲ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਪਿਛਲੇ ਦਿਨੀ ਸਿੱਖ ਨੌਜਵਾਨਾਂ ਦੇ ਵਾਹਨਾਂ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪੋਸਟਰ ਤੇ ਨਿਸ਼ਾਨ ਸਾਹਿਬ ਜਬਰੀ ਉਤਰਾਏ ਜਾਣ ਤੇ ਪੁਲਿਸ ਦੇ ਵੱਲੋਂ ਇਹਨਾਂ ਵਾਹਨਾਂ ਦੇ ਚਲਾਨ ਕੱਟੇ ਗਏ। ਦੋਵਾਂ ਸੂਬਿਆਂ ਦੇ ਵਿੱਚ ਲਗਾਤਾਰ ਤਣਾਅਪੂਰਨ ਮਾਹੌਲ ਬਣਦਾ ਜਾ ਰਿਹਾ ਹੈ। ਇਸ ਘਟਨਾ ਮਗਰੋਂ ਦਲ ਖਾਲਸਾ ਤੇ ਸਿੱਖ ਯੂਥ ਆਫ ਪੰਜਾਬ ਦੇ ਵੱਲੋਂ ਹਿਮਾਚਲ ਦੀਆਂ ਬੱਸਾਂ ਤੇ ਹੋਰ ਵਾਹਨਾਂ ਤੇ ਸੰਤ ਜਰਨੈਲ ਸਿੰਘ ਦੀਆਂ ਤਸਵੀਰਾਂ ਲਗਾਈਆਂ ਗਈਆਂ। ਉਧਰ ਪੰਜਾਬ ਸਰਕਾਰ ਦੇ ਵੱਲੋਂ ਹਿਮਾਚਲ ਦੀਆਂ ਬੱਸਾਂ ਨੂੰ ਸੁਰੱਖਿਅਤ ਦੇਣ ਬਾਰੇ ਦਲ ਖਾਲਸਾ ਨੇ ਕਿਹਾ ਹੈ ਕਿ ਉਹ ਆਸ ਕਰਦੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਹਿਮਾਚਲ ਦੇ ਵਿੱਚ ਸਿੱਖ ਸ਼ਰਧਾਲੂਆਂ ਤੇ ਸਿੱਖਾਂ ਦੇ ਧਾਰਮਿਕ ਝੰਡਿਆਂ ਦੀ ਸੁਰੱਖਿਆ ਯਕੀਨੀ ਬਣਾਉਣ ਅਤੇ ਹਿਮਾਚਲ ਦੇ ਸੀਐਮ ਅੱਗੇ ਇਹ ਮੁੱਦਾ ਚੁੱਕਣਗੇ। ਖਰੜ ਦੇ ਵਿੱਚ ਵੀ ਹਿਮਾਚਲ ਦੀ ਬੱਸ ਤੇ ਹਮਲੇ ਬਾਰੇ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਬੱਸ ਤੇ ਹਮਲਾ ਹੋਇਆ, ਉਸ ਦੇ ਵਿੱਚ ਸ਼ਰਾਰਤੀ ਤੱਤ ਹੋ ਸਕਦੇ ਨੇ ਅਤੇ ਸਰਕਾਰਾਂ ਨੂੰ ਸਮਾਂ ਰਹਿੰਦਿਆਂ ਸਥਿਤੀ ਸੰਭਾਲਣੀ ਚਾਹੀਦੀ ਹੈ।
ਉੱਥੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਝੰਡੇ ਲੁਹਾਏ ਜਾਂਦੇ ਨੇ ਗੁੰਡਾਗਰਦੀ ਕਰਕੇ, ਜ਼ਬਰਦਸਤੀ ਜਿਹੜੇ ਉਹਨਾਂ ਦੇ ਰਾਹ ਰੋਕੇ ਜਾਂਦੇ ਨੇ ਔਰ ਫਿਰ ਇਹ ਤੋਹਮਤਾਂ ਨਾਲ ਦੀ ਨਾਲ, ਕਿਉਂਕਿ ਜਿਹੜਾ ਵੀ ਕੋਈ ਐਕਸ਼ਨ ਕਰਨਾ ਹੈ ਫਿਰ ਉਹਨੂੰ ਜਸਟੀਫਾਈ ਵੀ ਕਰਨਾ ਹੁੰਦਾ, ਨਾਲ ਦੀ ਨਾਲ ਇਹ।